ਭਾਰਤੀ ਜਨਤਾ ਪਾਰਟੀ ਦਾ ਸੰਗਠਨਾਤਮਕ ਢਾਂਚਾ ਮਜ਼ਬੂਤ ਕਰਨ ਸੰਬੰਧੀ ਜ਼ਿਲ੍ਹਾ ਜਨਰਲ ਸਕੱਤਰ ਯੋਗੇਸ਼ ਸਪਰਾ ਦੇ ਦਫ਼ਤਰ ਗੜ੍ਹਦੀਵਾਲਾ ਵਿਖੇ ਮੰਡਲ ਪ੍ਰਧਾਨ ਗੋਪਾਲ ਐਰੀ ਦੀ ਅਗਵਾਈ ਵਿੱਚ ਮੰਡਲ ਦੇ ਆਗੂਆਂ ਅਤੇ ਵਰਕਰਾਂ ਦੀ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਚੋਣ ਰਿਟਰਨਿੰਗ ਇੰਚਾਰਜ ਅਨਿਲ ਰਾਮਪਾਲ, ਜ਼ਿਲ੍ਹਾ ਜਨਰਲ ਸਕੱਤਰ ਯੋਗੇਸ਼ ਸਪਰਾ, ਜਨਰਲ ਸਕੱਤਰ ਰਘੁਨਾਥ ਸਿੰਘ ਰਾਣਾ, ਡਾਕਟਰ ਸਵਰਨਕਾਂਤ ਅਤੇ ਡਾਕਟਰ ਵਿਜੇ ਕੁਮਾਰ ਸਮੇਤ ਪ੍ਰਮੁੱਖ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ ਤੇ ਭਾਗ ਲਿਆ। ਇਸ ਮੌਕੇ ਜ਼ਿਲ੍ਹਾ ਰਿਟਰਨਿੰਗ ਇੰਚਾਰਜ ਅਨਿਲ ਰਾਮਪਾਲ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਭਾਰਤ ਵਿੱਚ ਭਾਜਪਾ ਦੇ ਢਾਂਚੇ ਨੂੰ ਹੋਰ ਮਜ਼ਬੂਤ ਕਰਨ ਲਈ ਸਤੰਬਰ ਮਹੀਨੇ ਤੋਂ ਪਾਰਟੀ ਦੇ ਸੰਗਠਨਾਤਮਕ ਚੁਣਾਵਾਂ ਦਾ ਦੌਰ ਚੱਲ ਰਿਹਾ ਹੈ, ਜਿਸ ਤਹਿਤ ਪੰਜਾਬ ਨੂੰ 36 ਸੰਗਠਨਾਤਮਕ ਜ਼ਿਲ੍ਹਿਆਂ 'ਚ ਵੰਡਿਆ ਗਿਆ ਅਤੇ ਹਰ ਜ਼ਿਲ੍ਹੇ 'ਚ ਇੱਕ ਰਿਟਰਨਿੰਗ ਅਫਸਰ ਲਗਾਇਆ ਗਿਆ ਹੈ। ਉਹਨਾਂ ਦੱਸਿਆ ਕਿ ਉਹਨਾਂ ਨੂੰ ਹੁਸ਼ਿਆਰਪੁਰ ਦਿਹਾਤੀ ਖੇਤਰ ਦੀਆਂ ਤਿੰਨ ਵਿਧਾਨ ਸਭਾਵਾਂ ਗੜ੍ਹਦੀਵਾਲਾ, ਦਸੂਹਾ ਤੇ ਮੁਕੇਰੀਆਂ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਅੱਜ ਉਸੇ ਹੀ ਪ੍ਰੋਗਰਾਮ ਤਹਿਤ ਗੜ੍ਹਦੀਵਾਲਾ ਮੰਡਲ ਦੀ ਮੀਟਿੰਗ ਦੌਰਾਨ ਸਾਰੇ ਆਗੂਆਂ ਅਤੇ ਵਰਕਰਾਂ ਨਾਲ ਪਾਰਟੀ ਦੇ ਨਿਰਦੇਸ਼ਾਂ ਮੁਤਾਬਿਕ ਹਰ ਬੂਥ ਨੂੰ ਮਜ਼ਬੂਤ ਬਣਾਉਣ ਲਈ ਵੱਧ ਤੋਂ ਵੱਧ ਲੋਕਾਂ ਨੂੰ ਭਾਜਪਾ ਨਾਲ ਜੋੜਨ ਲਈ ਪ੍ਰੇਰਿਆ ਗਿਆ ਹੈ। ਉਨ੍ਹਾਂ ਕਿਹਾ ਕਿ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਨਿਰੋਲ ਸਰਕਾਰ ਬਣੇਗੀ, ਜਿਸ ਲਈ ਪਾਰਟੀ ਵਰਕਰਾਂ ਵੱਲੋਂ ਮਿਹਨਤ ਕਰਕੇ ਹਰ ਬੂਥ ਤੇ ਭਾਰਤੀ ਜਨਤਾ ਪਾਰਟੀ ਦਾ ਯੂਨਿਟ ਖੜ੍ਹਾ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਇਨ੍ਹਾਂ ਤਿੰਨੇ ਹੀ ਵਿਧਾਨ ਸਭਾਵਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੀ ਜਿੱਤ ਵੱਡੇ ਮਾਰਜਨ ਨਾਲ ਦਰਜ ਹੋਵੇਗੀ। ਇਸ ਮੌਕੇ ਜ਼ਿਲ੍ਹਾ ਜਨਰਲ ਸਕੱਤਰ ਯੋਗੇਸ਼ ਸਪਰਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਭਾਰਤ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਬਹੁਤ ਸਾਰੇ ਵਿਕਸਿਤ ਕਾਰਜ ਕੀਤੇ ਜਾ ਰਹੇ ਹਨ, ਜਿਸ ਨੂੰ ਦੇਖ ਕੇ ਲੋਕ ਭਾਜਪਾ ਨਾਲ ਜੁੜ ਰਹੇ ਹਨ। ਉਹਨਾਂ ਕਿਹਾ ਕਿ ਇਸ ਤਹਿਤ ਬੀਜੇਪੀ ਵੱਲੋਂ ਬੀਜੇਪੀ ਮੈਂਬਰ ਬਣਾਉਣ ਲਈ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਹਰ ਬੂਥ ਤੇ 100 ਤੋਂ ਵੱਧ ਮੈਂਬਰ ਬਣਾਉਣ ਦੀ ਅਪੀਲ ਕਰਦੇ ਹੋਏ ਉਹਨਾਂ ਕਿਹਾ ਕਿ ਬੀਜੇਪੀ ਦੇ ਵੱਧ ਤੋਂ ਵੱਧ ਮੈਂਬਰ ਬਣਾਏ ਜਾਣ ਅਤੇ ਜ਼ਮੀਨੀ ਪੱਧਰ ਤੇ ਜਿੱਤ ਯਕੀਨੀ ਬਣਾਈ ਜਾਵੇ। ਉਹਨਾਂ ਕਿਹਾ ਕਿ ਬੀਜੇਪੀ ਵੱਲੋਂ ਸੰਪਰਕ ਨੰਬਰ 8800002024 ਜਾਰੀ ਕੀਤਾ ਗਿਆ, ਜਿਸ ਦੇ ਮਿਸਡ ਕਾਲ ਕਰਨ ਉਪਰੰਤ ਰਜਿਸਟ੍ਰੇਸ਼ਨ ਕਰਕੇ ਵੀ ਮੈਂਬਰ ਬਣਿਆ ਜਾ ਸਕਦਾ ਹੈ। ਇਸ ਮੌਕੇ ਡਿੰਪੀ ਅਨਿਲ ਸ਼ਰਮਾ, ਪਵਨ ਗੁਪਤਾ, ਨਰਿੰਦਰ ਰਾਜਪੂਤ, ਅੰਕੁਲ ਕੁਮਾਰ, ਅਵਤਾਰ ਸਿੰਘ, ਲਾਡੀ ਚਠਿਆਲੀਆਂ, ਸੰਸਾਰ ਚੰਦ ਸਰਪੰਚ, ਦਵਿੰਦਰ ਸਿੰਘ, ਰਮਨ ਬਾਹਟੀਵਾਲ, ਰੀਨਾ ਰਾਣੀ, ਸੁਦੇਸ਼ ਰਾਣੀ, ਰਣਜੀਤ ਸਿੰਘ ਮਾਨਗੜ੍ਹ ਆਦਿ ਸਮੇਤ ਵੱਡੀ ਗਿਣਤੀ ਵਿੱਚ ਵਰਕਰ ਹਾਜ਼ਰ ਸਨ।
ਅੱਜ ਦੀ ਮੀਟਿੰਗ ਕੀਤੀ ਗਈ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਭਾਰਤੀ ਜਨਤਾ ਪਾਰਟੀ ਦੇ ਸੰਗਠਨਾਤਮਕ ਚੁਣਾਵਾਂ ਦਾ ਦੌਰ ਸਤੰਬਰ ਤੋਂ ਚੱਲ ਰਿਹਾ, ਜਿਹਦੇ ਕਾਰਨ ਪੰਜਾਬ ਨੂੰ 36 ਸੰਗਠਨਾਤਮਕ ਜ਼ਿਲ੍ਹਿਆਂ 'ਚ ਵੰਡਿਆ ਗਿਆ ਔਰ ਹਰ ਜ਼ਿਲ੍ਹੇ ਦਾ ਇੱਕ ਇੱਕ ਰਿਟਰਨਿੰਗ ਅਫਸਰ ਲਗਾਇਆ ਗਿਆ। ਮੈਨੂੰ ਹੁਸ਼ਿਆਰਪੁਰ ਦਿਹਾਤੀ ਖੇਤਰ, ਦਿਹਾਤੀ ਜ਼ਿਲ੍ਹਾ, ਜਿਹਦੇ ਵਿੱਚ ਤਿੰਨ ਵਿਧਾਨ ਸਭਾ ਮੁਕੇਰੀਆਂ, ਦਸੂਹਾ ਔਰ ਤਲਵਾੜਾ ਆਉਂਦੀਆਂ ਨੇ, ਉਹਦਾ ਰਿਟਰਨਿੰਗ ਅਫਸਰ ਲਗਾਇਆ ਗਿਆ। ਔਰ ਅੱਜ ਉਸੇ ਹੀ ਪ੍ਰੋਗਰਾਮ ਦੇ ਤਹਿਤ ਮੇਰਾ ਇਹ ਤਿੰਨੇ ਵਿਧਾਨ ਸਭਾ ਦੇ ਅਲੱਗ-ਅਲੱਗ ਮੰਡਲਾਂ 'ਚ ਜਾਣਾ ਹੋ ਰਿਹਾ। ਅੱਜ ਸਵੇਰੇ ਪਹਿਲੇ ਬਡਲਾ ਮੀਟਿੰਗ 'ਚ ਮੀਟਿੰਗ ਹੋਈ ਹੈ ਔਰ ਹੁਣ ਗੜ੍ਹਦੀਵਾਲ ਮੀਟਿੰਗ ਦੇ ਵਿੱਚ ਅੱਜ ਆਪਾਂ ਇਸ ਮੀਟਿੰਗ 'ਚ ਸਾਰੇ ਕਾਰਜਕਰਤਾਵਾਂ ਨੂੰ ਮਿਲਣਾ ਹੋ ਰਿਹਾ। ਬਹੁਤ ਅੱਛਾ ਉਤਸ਼ਾਹ ਸਾਰੇ ਕਾਰਜਕਰਤਾਵਾਂ ਦਾ ਹੈ। ਜੋ ਪਾਰਟੀ ਦੀ ਪਲੈਨਿੰਗ ਹੈ, ਉਹਦੇ ਮੁਤਾਬਕ ਹਰ ਬੂਥ ਤੇ ਆਪਾਂ ਸਭ ਲੋਕ ਮਿਲ ਕੇ ਭਾਰਤੀ ਜਨਤਾ ਪਾਰਟੀ ਨੂੰ ਤਗੜੇ ਕਰਾਂਗੇ ਔਰ ਤਾਂ ਕਿ ਆਉਣ ਵਾਲਾ 2027 ਦਾ ਜਿਹੜਾ ਵਿਧਾਨ ਸਭਾ ਚੁਣਾਵ ਹੈ, ਉਹਦੇ ਵਿੱਚ ਸਾਡੀ ਸਭ ਦੀ ਜੋ ਇੱਛਾ ਹੈ ਬੜੇ ਲੰਬੇ ਸਮੇਂ ਤੋਂ ਕਿ ਨਿਰੋਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੂਗੀ, ਉਹਦੇ ਲਈ ਅਸੀਂ ਸਭ ਲੋਕ ਮਿਹਨਤ ਕਰ ਰਹੇ ਹਾਂ। ਉਹਦੀ ਪਲੈਨਿੰਗ ਕਰਨ ਲਈ ਅੱਜ ਇੱਥੇ ਆਏ ਹਾਂ ਸਾਰੇ ਕਾਰਜਕਰਤਾ, ਸਪਰਾ ਜੀ, ਗੋਪਾਲ ਜੀ, ਸਭ ਲੋਕ ਮੇਰੇ ਨਾਲ, ਰਘੁਨਾਥ ਜੀ ਜਿਹੜੇ ਇਸ ਜ਼ਿਲ੍ਹੇ ਦੇ ਮਹਾਮੰਤਰੀ ਵੀ ਨੇ, ਉਹ ਵੀ ਸਭ ਲੋਕ ਆਏ ਨੇ। ਸਭ ਲੋਕ ਮਿਲ ਕੇ ਅੱਛੀ ਪਲੈਨਿੰਗ ਕਰਕੇ ਹਰ ਬੂਥ ਤੇ ਭਾਰਤੀ ਜਨਤਾ ਪਾਰਟੀ ਦਾ ਯੂਨਿਟ ਖੜਾ ਕਰਾਂਗੇ ਔਰ ਮੰਡਲ ਨੂੰ ਤਗੜੇ ਕਰਾਂਗੇ ਔਰ ਇਹ ਤਿੰਨੇ ਵਿਧਾਨ ਸਭਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜਿੱਤ ਕੇ ਆਉਣ, ਉਹਦਾ ਪ੍ਰਯਾਸ ਕਰਾਂਗੇ। ਸਾਰੇ ਕਾਰਜਕਰਤਾਵਾਂ ਦਾ ਧੰਨਵਾਦ, ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਦੀ ਜੈ।
ਬੈਠਕ ਕੀਤੀ ਗਈ ਇਹਦੇ ਸੰਬੰਧ ਵਿੱਚ।
ਅੱਜ ਗੜਦੀਵਾਲਾ ਵਿਖੇ ਮੰਡਲ ਵਿਖੇ ਮੰਡਲ ਪ੍ਰਧਾਨ ਗੋਪਾਲ ਐਰੀ ਜੀ ਦੀ ਅਗਵਾਈ ਦੇ ਵਿੱਚ ਅੱਜ ਬੈਠਕ ਰੱਖੀ ਗਈ ਹੈ, ਜਿਸ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਇੰਚਾਰਜ ਅਨਿਲ ਰਾਮਪਾਲ ਜੀ ਇੱਥੇ ਸਾਡੇ ਕੋਲ ਪਹੁੰਚੇ ਨੇ। ਸਾਡੇ ਸੀਨੀਅਰ ਕਾਰਜਕਰਤਾਵਾਂ ਡਾਕਟਰ ਵਿਜੇ ਜੀ, ਡਾਕਟਰ ਸਵਰਨਕਾਂਤ ਜੀ ਸਾਡੇ ਨਾਲ ਮੌਜੂਦ ਰਹੇ ਨੇ, ਸਾਡੇ ਕਾਰਜਕਰਤਾ ਭਾਜਪਾ ਦੇ ਵੀ ਮੌਜੂਦ ਰਹੇ ਨੇ। ਤੇ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਬੀਜੇਪੀ ਦੀ ਮੈਂਬਰਸ਼ਿਪ ਦੀ ਮੁਹਿੰਮ ਚੱਲ ਰਹੀ ਹੈ, ਜੋ ਕਿ ਅਸੀਂ ਵੱਧ ਤੋਂ ਵੱਧ ਬੀਜੇਪੀ ਦੇ ਮੈਂਬਰ ਬਣੀਏ ਅਤੇ ਮਿਸ ਕਾਲ ਕਰਕੇ ਬੀਜੇਪੀ ਦੇ ਮੁੱਢਲੀ ਮੈਂਬਰਸ਼ਿਪ ਦੇ ਅਸੀਂ ਮੈਂਬਰ ਬਣੀਏ। ਤੇ ਅੱਜ ਗੜਦੀਵਾਲਾ ਮੰਡਲ ਵਿੱਚ ਬੈਠਕ ਰੱਖੀ ਗਈ ਹੈ, ਜਿਸ ਦੇ ਵਿੱਚ ਅਸੀਂ ਆਉਣ ਵਾਲੇ ਜ਼ਿਲ੍ਹੇ ਪ੍ਰਧਾਨ ਦੇ ਇਲੈਕਸ਼ਨਾਂ ਦੇ, ਮੰਡਲ ਪ੍ਰਧਾਨ ਦੇ ਇਲੈਕਸ਼ਨਾਂ ਬਾਰੇ ਚਰਚਾਵਾਂ ਕੀਤੀਆਂ ਗਈਆਂ ਤੇ ਕਿਹਾ ਗਿਆ ਕਿ ਹਰ ਬੂਥ ਦੇ ਵਿੱਚ ਅਸੀਂ 100 ਤੋਂ ਵੱਧ ਬੀਜੇਪੀ ਦੇ ਮੈਂਬਰ ਬਣਾਈਏ, ਜਿਸ ਕਾਰਨ ਸਾਡੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਕੋਈ ਰੁਕਾਵਟ ਨਾ ਆਵੇ।
ਤੇ ਸਰ, ਇਹਦੇ ਬਾਰੇ ਕਿਹੜਾ ਨੰਬਰ ਜਾਰੀ ਕੀਤਾ ਗਿਆ ਮੈਂਬਰਸ਼ਿਪ?
ਬੀਜੇਪੀ ਦੀ ਮੈਂਬਰਸ਼ਿਪ ਲਈ ਅਸੀਂ 8800002024 ਤੇ ਮਿਸ ਕਾਲ ਕਰਾਂਗੇ। ਉਸ ਤੋਂ ਬਾਅਦ ਇੱਕ ਲਿੰਕ ਆਉਂਦਾ ਹੈ, ਲਿੰਕ ਅਸੀਂ ਖੋਲ ਕੇ ਉਹਦੇ ਵਿੱਚ ਆਪਣੀ ਡਿਟੇਲ ਭਰਾਂਗੇ ਤੇ ਉਹਨੂੰ ਓਕੇ ਕਰ ਦਾਂਗੇ ਤੇ ਅਸੀਂ ਉਹਦੇ ਮੈਂਬਰਸ਼ਿਪ ਬਣ ਜਾਂਗੇ ਤੇ ਸਾਡਾ ਕਾਰਡ ਬਣ ਕੇ ਆਊਗਾ, ਉਹ ਸਾਨੂੰ WhatsApp through, ਸਾਡੇ ਲਿੰਕ ਥਰੂ ਸਾਨੂੰ ਮਿਲ ਜਾਇਆ ਕਰੂਗਾ ਤੇ ਉਹਨਾਂ ਨਾਲ ਸਾਨੂੰ ਪਤਾ ਲੱਗੂਗਾ ਅਸੀਂ ਬੀਜੇਪੀ ਦੇ ਮੁੱਢਲੇ ਮੈਂਬਰ ਬਣ ਗਏ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।